ਮੁਲਾਜ਼ਮ ਬਾਖੂਬੀ ਇਹਨਾਂ ਬਾਰੇ ਜਾਣਦੇ ਨੇ, ਜਗਸੀਰ ਜੀਦਾ ਜੀ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਗਲੀ ਬੇਨਤੀ ਮੇਰੀ ਹਿਤੇਸ਼ ਮਾਹੀ ਜੀ, ਜੋ ਆਜ਼ਾਦ ਸਮਾਜ ਪਾਰਟੀ ਦੇ ਪੰਜਾਬ ਦੇ ਇੰਚਾਰਜ, ਭੀਮ ਆਰਮੀ ਕੌਮੀ ਜਨਰਲ ਸਕੱਤਰ ਹਿਤੇਸ਼ ਮਾਹੀ ਜੀ, ਉਹਨਾਂ ਦਾ ਸਨਮਾਨ। ਇਹਨਾਂ ਤੋਂ ਬਾਅਦ ਭੀਮ ਆਰਮੀ ਪੰਜਾਬ ਦੇ ਸਹਿ ਇੰਚਾਰਜ ਸਨੀ ਜੱਸਲ ਜੀ। ਇਹਨਾਂ ਤੋਂ ਬਾਅਦ ਸਾਡੇ ਕਮਲ ਬਰਾੜਾ ਜੀ, ਜੋ ਹਰਿਆਣਾ ਦੇ ਮੁਖੀ ਨੇ ਭੀਮ ਆਰਮੀ, ਕਮਲ ਬਰਾੜਾ ਜੀ। ਹਾਂ, ਹਾਂ, ਥੋੜ੍ਹਾ ਜਿਹਾ ਅੱਗੇ ਆ ਜਾਓ। ਸਹੀ ਗੱਲ ਹੈ, ਸਹੀ ਗੱਲ ਹੈ। ਇਹਨਾਂ ਤੋਂ ਬਾਅਦ ਡਾਕਟਰ ਹਰਗੁਰ ਪ੍ਰਤਾਪ ਜੀ, ਬਾਨੀ ਦੀਪ ਹਸਪਤਾਲ ਨਿਹਾਲ ਸਿੰਘ ਵਾਲਾ, ਜਿਨ੍ਹਾਂ ਨੇ ਮਜ਼ਦੂਰ ਸਮਾਜ ਵੱਲੋਂ ਕਰਜ਼ੇ ਦੇ ਬੋਝ ਥੱਲੇ ਦਬ ਕੇ ਕੀਤੀਆਂ ਖੁਦਕੁਸ਼ੀਆਂ ਦੀ ਵਿਸ਼ੇਸ਼ ਰਿਪੋਰਟ ਸਾਡੇ ਸਮਾਜ ਅੱਗੇ ਰੱਖੀ ਹੈ, ਕਿਉਂਕਿ ਇਹਨਾਂ ਦੀ ਬਦੌਲਤ ਹੀ ਉਹ ਤਸਵੀਰ ਸਾਹਮਣੇ ਆਈ ਹੈ ਮਜ਼ਦੂਰਾਂ ਦੀ, ਦਲਿਤਾਂ ਦੀ, ਗਰੀਬਾਂ ਦੀ। ਨਹੀਂ ਤਾਂ ਖੁਦਕੁਸ਼ੀਆਂ ਦਾ ਜ਼ਿਕਰ ਜਦੋਂ ਹੁੰਦਾ, ਸਿਰਫ ਕਿਸਾਨੀ ਦਾ ਹੀ ਹੁੰਦਾ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਉਦਮ ਲਈ। ਬੜੀ ਮਿਹਨਤ ਕਰਕੇ ਇਹਨਾਂ ਨੇ ਸਰਵੇ ਕਰਕੇ ਇੱਕ ਤਸਵੀਰ ਸਾਹਮਣੇ ਲਿਆਂਦੀ ਹੈ। ਜਗਸੀਰ ਜੀਦਾ ਜੀ, ਜੋ ਸਾਡੇ ਪੰਜਾਬ ਦੇ ਮਸ਼ਹੂਰ ਲੋਕ ਗਾਇਕ ਨੇ, ਮੇਰਾ ਖਿਆਲ ਹੈ ਇਹਨਾਂ ਬਾਰੇ ਬੋਲਣ ਦੀ ਲੋੜ ਨਹੀਂ। ਤਕਰੀਬਨ ਸੰਘਰਸ਼ੀ ਲੋਕ, ਕਿਸਾਨ, ਮਜ਼ਦੂਰ, ਮੁਲਾਜ਼ਮ ਬਾਖੂਬੀ ਇਹਨਾਂ ਬਾਰੇ ਜਾਣਦੇ ਨੇ। ਜਗਸੀਰ ਜੀਦਾ ਜੀ। ਹੰਸਰਾਜ ਹਰਿਆਣਾ ਜੀ, ਕਰ ਦਿਓ, ਦੇ ਦਿਓ, ਦੇ ਦਿਓ।
ਅਗਲੀ ਬੇਨਤੀ ਮੇਰੀ ਉਹਨਾਂ ਸੱਜਣਾਂ ਨੂੰ ਹੈ ਜਿਨ੍ਹਾਂ ਨੇ ਸ੍ਰੀ ਗੁਰੂ ਰਵਿਦਾਸ ਦਾ ਜਦੋਂ ਦਿੱਲੀ ਗੁਰਦੁਆਰਾ ਸਾਹਿਬ ਦਾ ਰੌਲਾ ਪਿਆ, ਜਦੋਂ ਸਰਕਾਰ ਨੇ ਸਾਥੋਂ ਸਾਡੇ ਗੁਰੂ ਦੀ ਧਰਤੀ ਖੋਹਣ ਦੀ ਕੋਸ਼ਿਸ਼ ਕੀਤੀ। ਡਾਕਟਰ ਦਰਸ਼ਨ ਸਿੰਘ ਜੀ, ਸੁਖਵਿੰਦਰ ਚਾਚਾ, ਡਾਕਟਰ ਦਰਸ਼ਨ ਜੀ ਗੁਰਨੇ ਕਲਾਂ, ਇਹਨਾਂ ਨੇ ਕਈ ਮਹੀਨੇ ਗੁਰੂ ਰਵਿਦਾਸ ਦੀ ਧਰਤੀ ਨੂੰ ਬਚਾਉਣ ਲਈ ਦਿੱਲੀ ਦੀਆਂ ਜੇਲ੍ਹਾਂ ਦੇ ਵਿੱਚ। ਆਓ ਜੀ।
ਰਜਿੰਦਰ ਸਿੰਘ ਗੁਰਨੇ ਕਲਾਂ ਜੀ ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚੇ, ਧੰਨਵਾਦ ਕਰਦੇ ਹਾਂ। ਗੁਰਨੇ ਕਲਾਂ ਸਮਾਜ ਸੇਵੀ।
ਡਾਕਟਰ ਸੁਰਿੰਦਰ ਜੀ ਤੇ ਉਹਨਾਂ ਦੀ ਟੀਮ।
ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਦੇ ਝੰਡੇ ਨੇ, ਉਹ ਆਗੂਆਂ ਨੂੰ।
ਸਾਥੀਓ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ, ਉਹਨਾਂ ਦੇ ਆਗੂ ਅੱਜ ਦੀ ਇਸ ਰੈਲੀ ਦੇ ਵਿੱਚ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਮੰਗ ਪੱਤਰ ਲੈ ਕੇ ਆਏ ਨੇ ਆਪਦੀਆਂ ਮੰਗਾਂ ਦਾ ਮੰਗ, ਤਾਂ ਕਿ ਪਾਰਲੀਮੈਂਟ ਦੇ ਵਿੱਚ ਗੂੰਜੇ, ਇਹਨਾਂ ਦੇ ਸਵਾਲ ਉੱਠਣ। ਸਾਂਸਦ ਚੰਦਰ ਸ਼ੇਖਰ ਆਜ਼ਾਦ ਜੀਆਂ ਨੂੰ ਵੱਲ ਉਹ ਮੰਗ ਪੱਤਰ ਵਿਨੇ ਰਤਨ ਜੀਆਂ ਨੂੰ ਉਹ ਆਗੂ ਦੇਣਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸਟੇਜ ਤੇ ਆ ਜਾਓ। ਆ ਜਾਓ ਜੀ।